ਜੋ ਕਿ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਦਿੱਤੇ ਸੱਦੇ ਅਨੁਸਾਰ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਪਿੰਡ ਭੇੜਪੁਰੇ ਦੇ ਅੱਡੇ ਤੇ ਜੋ ਕਿ ਹੜ੍ਹਾਂ ਦੀ ਮਾਰ ਹੇਠ ਆਏ ਕਿਸਾਨਾਂ ਨੂੰ ਪੰਜਾਬ ਸਰਕਾਰ ਦਾ ਮੁਆਵਜ਼ਾ ਨਾ ਦੇਣ ਤੇ ਤੇ ਜਿਵੇਂ ਸੈਂਟਰ ਦੀ ਸਰਕਾਰ ਦਾ ਪਰਾਲੀ ਦੇ ਮੁੱਦੇ ਤੇ ਨਵਾਂ ਕਾਨੂੰਨ ਬਣਾ ਕੇ ਵੀ ਸਾਰੇ ਕਿਸਾਨਾਂ ਨੂੰ ਫੜ ਕੇ ਤੁਸੀਂ ਜੇਲ੍ਹਾਂ 'ਚ ਡੱਕੋ, ਇਸ ਕਰਕੇ ਅੱਜ ਪੂਰੇ ਪੰਜਾਬ ਦੇ ਵਿੱਚ ਅੱਜ ਪੁਤਲੇ ਨੇ ਜਿਹੜੇ ਉਹ ਪਿੰਡ-ਪਿੰਡ ਫੂਕੇ ਜਾ ਰਹੇ ਨੇ। ਤਹਿਸੀਲ ਪੱਧਰੇ ਤੇ ਡੀਸੀ ਦਫ਼ਤਰਾਂ ਦੇ ਉੱਤੇ ਜਿਹੜੇ ਪੁਤਲੇ ਨੇ ਫੂਕੇ ਜਾ ਰਹੇ ਨੇਗੇ, ਕਿਉਂਕਿ ਇੱਧਰ ਜੋ ਕਿ ਪਟਿਆਲਾ ਵਨ ਬਲਾਕ ਚੋਂ ਅੱਜ ਗੱਜੂ ਮਾਰੇ ਦੇ ਅੱਡੇ ਦੇ ਉੱਤੇ ਜੋ ਕਿ ਪੁਤਲਾ ਹੈ ਉਹ ਫੂਕਿਆ ਜਾ ਰਿਹਾ ਹੈਗਾ। ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਆ, ਨਾਰੇ ਲਾਓ, ਨਾਰੇ ਲਾ ਦੋ। ਉਹ ਲਾਈਵ ਚੱਲ ਰਿਹਾ ਯਾਰ, ਕਿਉਂ ਪਾਓ ਤੇਲ ਉਹਦੇ ਤੇ, ਪਾਓ ਤੇਲ।
ਲੋਕ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਲੋਕ ਕੋਲ ਨਹੀਂ ਸੰਭਣਗੇ, ਹੱਕਾਂ ਲਈ ਜੋ ਲੜਦੇ ਲੋਕ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਮੋਦੀ ਸਰਕਾਰ ਮੁਰਦਾਬਾਦ। ਹੜ੍ਹਾਂ ਦਾ ਮੁਆਵਜ਼ਾ ਲੈ ਕੇ ਰਹਾਂਗੇ, ਪਰਾਲੀ ਨੂੰ ਅੱਗਾਂ ਲਾ ਕੇ ਰਹਾਂਗੇ। ਲੋਟੂ ਸਰਕਾਰ ਮੁਰਦਾਬਾਦ, ਕਾਰਪੋਰੇਟਾਂ ਦੀ ਦਲਾਲ ਸਰਕਾਰ ਮੁਰਦਾਬਾਦ, ਅਡਾਨੀ ਅੰਬਾਨੀ ਮੁਰਦਾਬਾਦ। ਸੋ ਹੁਣ ਭਰਾਵੋ, ਮੋਦੀ ਤੇ ਭਗਵੰਤ ਮਾਨ ਭੰਡ ਦੇ ਪੁਤਲਿਆਂ ਨੂੰ ਅੱਗ ਲਾਈ ਜਾਊਗੀ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਤੇ ਬਲਾਕ ਟੀਮ ਤੇ ਹੋਰ ਸਾਰੇ ਆਗੂ ਸਾਹਿਬਾਨ, ਚਾਹੇ ਪੰਜਾਬ ਦੇ ਹੋਣ ਚਾਹੇ ਬਲਾਕ ਦੇ ਪਿੰਡਾਂ ਕਈਆਂ ਦੇ ਵੱਖ-ਵੱਖ ਪ੍ਰਧਾਨ ਨੇ ਆਏ ਹੋਏ, ਤੇ ਸਾਰਿਆਂ ਵੱਲੋਂ ਇਹ ਭੰਡ ਸਰਕਾਰ ਦਾ ਤੇ ਸੈਂਟਰ ਦੀ ਦਲਾਲ ਜੋ ਕਾਰਪੋਰੇਟਾਂ ਦੀ ਬਣੀ ਹੋਈ ਸਰਕਾਰ ਹੈ ਉਸ ਦਾ ਪੁਤਲਾ ਫੂਕਿਆ ਜਾਊਗਾ। ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਚਮਕੌਰ ਸਿੰਘ ਜੀ ਭੇੜਪੁਰਾ, ਗੁਰਵਿੰਦਰ ਸਿੰਘ ਜੀ ਸਲਦਪੁਰ, ਨਾਇਬ ਸਿੰਘ ਜੀ ਫਤਿਹਪੁਰ, ਭੀਮ ਸਿੰਘ ਗੱਜੂ ਮਾਜਰਾ, ਦਲਜੀਤ ਸਿੰਘ, ਸਾਡੇ ਤਜਿੰਦਰ ਸਿੰਘ ਜੀ ਬਾਦਲ ਰਾਜਗੜ੍ਹ, ਖਜ਼ਾਨਚੀ ਬਲਾਕ ਪਟਿਆਲਾ, ਸਾਰਿਆਂ ਵੱਲੋਂ, ਸਾਰੇ ਪਿੰਡਾਂ ਵੱਲੋਂ, ਪਿੰਡਾਂ ਦੀਆਂ ਇਕਾਈਆਂ ਵੱਲੋਂ ਇਸ ਜ਼ਾਲਮ ਸਰਕਾਰ ਦਾ, ਕਿਉਂਕਿ ਸਰਕਾਰਾਂ ਚਾਹੇ ਜਿਹੜੀਆਂ ਮਰਜ਼ੀ ਹੋਣ, ਅਸੀਂ ਸਾਰਿਆਂ ਨੂੰ ਜ਼ਾਲਮ ਮੰਨਦੇ ਆ, ਚਾਹੇ ਪੰਜਾਬ ਦੀ ਹੋਵੇ ਚਾਹੇ ਕੇਂਦਰ ਸਰਕਾਰ ਹੋਵੇ, ਕਿਉਂਕਿ ਸਰਕਾਰਾਂ ਨੇ ਕਦੇ ਵੀ ਪੰਜਾਬ ਵੱਲ ਇੱਕ ਅੱਖ ਨਾਲ ਨਹੀਂ ਦੇਖਿਆ, ਕਦੇ ਵੀ ਵਿਤਕਰਾ ਰੱਖਿਆਗਾ।
ਪਿੱਛੇ ਬੱਲੂ, ਪਿੱਛੇ ਹੋਈ ਥੋੜਾ। ਬੱਲੂ, ਪਿੱਛੇ ਨੂੰ ਹੋਈ ਥੋੜਾ।
ਕਿਉਂਕਿ ਸਾਡਾ ਪ੍ਰਧਾਨ ਮੰਤਰੀ ਹੁਣੇ ਕਹਿ ਰਿਹਾ ਹੈ ਵੀ ਨੇਪਾਲ ਦੇ ਵਿੱਚ ਜੋ ਨੁਕਸਾਨ ਹੋਇਆ ਉਹਨਾਂ ਨੂੰ ਅਸੀਂ ਮੁਆਵਜ਼ਾ ਦੇਵਾਂਗੇ, ਪਰ ਪੰਜਾਬ ਦੇ ਵਾਸਤੇ ਇੱਕ ਫੁੱਟੀ ਕੌਡੀ ਨਹੀਂ ਦੇ ਰਹੇ। ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਇਹ ਪੰਜਾਬ ਭਾਰਤ ਦਾ ਹਿੱਸਾ ਹੈ ਕਿ ਨਹੀਂ, ਕਿਉਂਕਿ ਲੰਬੇ ਸਮੇਂ ਤੋਂ ਜਦੋਂ ਵੀ ਸਾਡਾ ਪ੍ਰਧਾਨ ਮੰਤਰੀ ਨਾਲ ਮੁੱਖ ਮੰਤਰੀ ਦੀ ਮੀਟਿੰਗ ਹੁੰਦੀ ਹੈ, ਪਹਿਲਾਂ ਤਾਂ ਉਹ ਮੌਕਾ ਨਹੀਂ ਦਿੰਦੇ, ਪਰ ਜਦੋਂ ਦਿੰਦੇ ਨੇ ਕਹਿੰਦੇ ਤੁਹਾਡੇ ਕੋਲ ਬਾਰਾਂ ਹਜ਼ਾਰ ਕਰੋੜ ਰੁਪਈਆ ਪਿਆ। ਠੀਕ ਆ, ਕੋਈ ਅੱਜ ਸਾਡੇ ਕਿਸਾਨਾਂ ਨੂੰ ਭੁਗਤਣਾ ਪੈ ਰਿਹਾ, ਕਿਉਂਕਿ ਜਾਂ ਤਾਂ ਵਾਈਟ ਪੇਪਰ ਸਰਕਾਰ ਕਰੇ ਪੰਜਾਬ ਦੀ ਜਾਰੀ ਕਿ ਸਾਡੇ ਕੋਲ ਬਾਰਾਂ ਹਜ਼ਾਰ ਰੁਪਈਆ ਹੈ ਨਹੀਂ, ਜਾਂ ਅਸੀਂ ਕਿੱਥੇ ਵਰਤ ਲਿਆ। ਇਹਨਾਂ ਦੇ ਝੱਬੜ ਵਿੱਚ, ਭੁਲੇਖੇ ਦੇ ਵਿੱਚ ਪੰਜਾਬ ਦਾ ਕਿਸਾਨ, ਮਜ਼ਦੂਰ, ਦੁਕਾਨਦਾਰ ਤੇ ਮੁਲਾਜ਼ਮ ਜੋ ਵੀ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਲੋਕ ਨੇ, ਉਹ ਝੰਬੇ ਜਾ ਰਹੇ ਨੇ ਵਿਚਾਰੇ। ਪਰ ਇਹ ਸਰਕਾਰਾਂ ਟਾਈਮ ਟਪਾਊ ਗੱਲਾਂ ਕਰਕੇ ਕਦੇ ਸੈਂਟਰ ਸਰਕਾਰ ਕਹਿੰਦਾ ਬਾਰਾਂ ਹਜ਼ਾਰ ਕਰੋੜ ਰੁਪਈਆ ਤੁਹਾਡੇ ਕੋਲ ਪਿਆ ਤੇ ਸਾਡੇ ਵਾਲਾ ਭੰਡ ਕਹਿੰਦਾ ਸਾਡੇ ਕੋਲ ਹੈ ਨਹੀਂ ਜੀ। ਸੋ ਹੁਣ ਸਾਡੇ ਅਮਰੀਕ ਸਿੰਘ ਜੀ ਭੇੜਪੁਰਾ ਪ੍ਰਧਾਨ ਤੇ ਸਾਡੇ ਸੂਬੇ ਦੇ ਆਗੂ ਗੁਰਦੇਵ ਸਿੰਘ ਜੀ ਗੱਜੂ ਮਾਜਰਾ ਤੇ ਹੋਰ ਨਾਇਬ ਸਿੰਘ ਜੀ ਫਤਿਹਪੁਰ, ਸਾਰੀ ਸੰਗਤਾਂ ਰਲ ਮਿਲ ਕੇ ਇਹ ਸਰਕਾਰ ਦਾ ਪਿੱਟ ਸਿਆਪਾ ਕਰ ਰਹੀਆਂ ਹਨ। ਬੀਕੇਯੂ ਏਕਤਾ ਵਿੱਚ ਬਲਾਕ ਪਟਿਆਲਾ ਤੇ ਹੋਰ ਸਾਰੀਆਂ ਪਿੰਡਾਂ ਦੀਆਂ ਇਕਾਈਆਂ ਤੇ ਬਲਾਕ ਦੇ ਆਗੂ ਤੇ ਜ਼ਿਲ੍ਹੇ ਦੇ ਆਗੂ ਤੇ ਪੰਜਾਬ ਦੇ ਆਗੂ, ਉਹ ਸਾਰੇ ਜਣੇ
ਚਮਕੌਰ, ਚਮਕੌਰ ਮਲੇ ਫੋਟੋ ਖਿੱਚੀ, ਫੋਟੋ ਫੋਟੋ ਖਿੱਚੀ,
ਰਲ ਕੇ ਇਹਨਾਂ ਦਾ ਪਿੱਟ ਸਿਆਪਾ ਕਰ ਰਹੇ ਨੇ, ਕਿਉਂਕਿ ਪੰਜਾਬ ਸਰਕਾਰ ਵੀ ਪੱਲਾ ਨਹੀਂ ਫੜਾ ਰਹੀ।
ਟੇਢੀ ਕਰਕੇ ਵੀ ਖਿੱਚ ਲੱਕਾਂ।
ਸਾਡੀਆਂ ਸਮਾਜਿਕ ਸੰਸਥਾਵਾਂ ਚਾਹੇ ਯੂਨੀਅਨਾਂ ਹੋਣ, ਚਾਹੇ ਕਾਰ ਸੇਵਾ ਵਾਲੇ ਬਾਬੇ ਹੋਣ, ਚਾਹੇ ਪਿੰਡਾਂ ਦੇ ਲੋਕ ਹੋਣ, ਉਹੀ ਆਪਣੇ ਤੌਰ ਤੇ ਇਹਨਾਂ ਦਾ ਹੜ੍ਹ ਮਾਰੇ ਲੋਕਾਂ ਦਾ ਪੱਲਾ ਫੜ ਰਹੇ ਨੇ।
ਉਹ ਬਸ
ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਆਪਣੇ ਝਮੇਲੇ ਦੇ ਵਿੱਚ ਪੈ ਕੇ ਲੋਕਾਂ ਨੂੰ ਇੱਕ ਰੁਪਈਆ ਨਹੀਂ ਦੇ ਰਹੀ। ਅਸੀਂ ਫੇਰ ਬਾਰ-ਬਾਰ ਮੰਗ ਕਰਦੇ ਹਾਂ KMM ਵੱਲੋਂ, ਕਿਸਾਨ ਮਜ਼ਦੂਰ ਮੋਰਚੇ ਵੱਲੋਂ ਕਿ ਸੱਤਰ ਹਜ਼ਾਰ ਰੁਪਈਆ ਏਕੜ ਪ੍ਰਤੀ ਕਿੱਲਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਘਰਾਂ ਦਾ ਨੁਕਸਾਨ ਤੇ ਸਵਾ ਲੱਖ ਰੁਪਈਆ ਇੱਕ ਡੰਗਰ ਦਾ, ਉਹ ਸਾਰਾ ਨੁਕਸਾਨ ਭਰਪਾਈ ਚਾਹੇ ਪੰਜਾਬ ਸਰਕਾਰ ਕਰੇ ਚਾਹੇ ਕੇਂਦਰ ਦੀ ਮੋਦੀ ਸਰਕਾਰ ਕਰੇ, ਇਹ ਢੁਕਵਾਂ ਮੁਆਵਜ਼ਾ ਲੈ ਕੇ ਜਿੰਨਾ ਚਿਰ ਅਸੀਂ ਨਹੀਂ ਹਟਾਂਗੇ, ਕਿਉਂਕਿ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਇਹ ਖੁੱਲ੍ਹਾ ਐਲਾਨ ਕੀਤਾ ਹੋਇਆ ਹੈ ਕਿ ਜਿਹੜੀ ਸਾਡੀ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਜੋ ਨੁਕਸਾਨ ਹੋਇਆ, ਜੋ ਟਰਾਲੀਆਂ, ਸਾਡੇ ਕੂਲਰ, ਸਾਡੇ ਏਸੀ, ਸਾਡੇ ਟਰੈਕਟਰ ਚੋਰੀ ਕੀਤੇ ਗਏ ਨੇ, ਉਹਨਾਂ ਦੀ ਭਰਪਾਈ ਵੀ ਇਹਨਾਂ ਮੰਗਾਂ ਦੇ ਵਿੱਚ ਪਹਿਲ ਦੇ ਆਧਾਰ ਤੇ ਰੱਖੀ ਹੋਈ ਹੈ। ਇਸੇ ਕਰਕੇ ਅਸੀਂ ਇਹਨਾਂ ਦੇ ਪੁਤਲੇ ਫੂਕ ਰਿਹਾ ਕਿ ਸਾਡੀ ਜੋ ਨੁਕਸਾਨ ਹੋਇਆ ਪੰਜਾਬ ਗਵਰਨਮੈਂਟ ਦੀ ਨਲਾਇਕੀ ਕਾਰਨ ਚਾਹੇ ਸੈਂਟਰ ਦੀ ਨਾਲ, ਕਿਉਂਕਿ ਉਹੀ ਮਨਦੀਪ ਸਿੱਧੂ ਕਹਿੰਦਾ ਸੀਗਾ, ਕਹਿੰਦਾ ਤੁਹਾਡੀ ਕੱਲੀ ਕੱਲੀ ਕੌਲੀ ਕੌਲੀ ਚਮਚਾ, ਕੱਲਾ ਟਰੈਕਟਰ ਟਰਾਲੀ, ਕੱਲਾ ਕੱਲਾ ਕੂਲਰ ਸਾਡੇ ਧਿਆਨ ਵਿੱਚ ਹੈ, ਤੁਸੀਂ ਇੱਥੋਂ ਉੱਠ ਜਾਓ, ਤੁਹਾਡੀ ਕੱਲੀ ਕੱਲੀ ਚੀਜ਼ ਘਰੇ ਪਹੁੰਚਾਈ ਜਾਊਗੀ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਬੀਕੇਯੂ ਏਕਤਾ ਆਜ਼ਾਦ ਦੇ ਵਰਕਰ ਚਾਹੇ ਸੰਗਰੂਰ ਦੇ ਹੋਣ ਚਾਹੇ ਪਟਿਆਲੇ ਦੇ, ਉਹ ਉੱਥੇ ਰਾਜਪੁਰੇ ਸ਼ੰਭੂ ਬਾਰਡਰ ਤੇ ਖੜੀਆਂ ਟਰਾਲੀਆਂ ਲੈਣ ਗਏ ਸੀਗੇ, ਪਰ ਗਵਰਨਮੈਂਟ ਉਹੀ ਟਾਲ ਮਟੋਲ ਕਰ ਰਹੀ ਹੈ। ਕਦੇ ਕਹਿੰਦੇ ਨੇ ਚਲਾਨ ਪੇਸ਼ ਹੋ ਗਿਆ ਜੀ, ਕਦੇ ਕਹਿੰਦੇ ਇਹਦੀ ਜ਼ਮਾਨਤ ਕਰਾਉਣੀ ਪੈਣੀ ਹੈ। ਦੱਸੋ ਕਿੱਧਰਲਾ ਇਨਸਾਫ ਹੈ ਇਹ? ਜਦੋਂ ਐਸਐਸਪੀ ਸਾਡੇ ਲੌਂਗੋਵਾਲ ਸਾਹਿਬ ਜਾਂ ਹੋਰ ਲੀਡਰ ਮੀਟਿੰਗ ਦੇ ਵਿੱਚ ਬਹਿੰਦੇ ਨੇ, ਉਦੋਂ ਕਹਿੰਦੇ ਨੇ ਤੁਹਾਡੀ ਕੱਲੀ ਕੱਲੀ ਚੀਜ਼ ਜੀ ਬਿਨਾਂ ਜ਼ਮਾਨਤ ਤੋਂ ਬਿਨਾਂ ਚਲਾਨ ਤੋਂ ਮੋੜੀ ਜਾਊਗੀ। ਪਰ ਉਹੀ ਟਾਈਮ ਟਪਾਊ ਨੀਤੀਆਂ। ਸਾਡੇ ਭੇੜਪੇ ਦੀ ਵੀ ਇੱਕ ਟਰਾਲੀ ਹੈ ਸਾਡੇ ਪ੍ਰਧਾਨ ਸਾਹਿਬ ਦੀ, ਉਹ ਟਰਾਲੀ ਉੱਥੇ ਖੜੀ ਹੈ। ਖੜੀਆਂ ਟਰਾਲੀਆਂ ਨੇ ਭਰਾਵੋ ਟਾਇਰ ਵੀ ਸੁੱਕ ਚੁੱਕੇ ਨੇ ਤੇ ਹੁਣ ਸੀਜ਼ਨ ਹੈ, ਆਪਾਂ ਨੂੰ ਪਤਾ ਹੈ ਵੀ ਆਪਾਂ ਨੂੰ ਟਰਾਲੀਆਂ ਦੀ ਲੋੜ ਵੀ ਹੈ। ਇਸ ਕਰਕੇ ਇਹ ਸਾਰੀਆਂ ਗੱਲਾਂ ਵਿੱਚ ਮਿਲਾ ਕੇ ਕਿਸਾਨ ਮਜ਼ਦੂਰ ਮੋਰਚੇ ਨੇ ਜੋ ਮੰਗਾਂ ਰੱਖੀਆਂ ਨੇ, ਮੰਗ ਪੱਤਰ ਤਿਆਰ ਕੀਤਾ, ਉਹਦੇ ਵਿੱਚ ਇਹ ਸਾਰੀਆਂ ਮੰਗਾਂ ਪਾਈਆਂ ਹੋਈਆਂ ਨੇ, ਚਾਹੇ ਟਰਾਲੀ ਚੋਰ ਹੋਵੇ, ਚਾਹੇ ਖੇਤੀਬਾੜੀ ਦਾ ਮੁਆਵਜ਼ਾ ਹੋਵੇ, ਚਾਹੇ ਅੱਗ ਲਾਉਣ ਦਾ ਹੋਵੇ। ਕਿਉਂਕਿ ਭਰਾਵੋ ਇਸ ਪਾਸੇ ਦਾ ਦੇ ਰਹੇ ਨੇ ਵੀਹ ਹਜ਼ਾਰ ਰੁਪਈਆ ਕਿੱਲਾ ਮਰੇ ਦਾ, ਇੱਕ ਏਕੜ ਦਾ ਜੀਰੀ ਦਾ, ਤੇ ਜੁਰਮਾਨਾ ਕਰ ਰਹੇ ਨੇ ਵੀਹ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ, ਛੇ ਸਾਲ ਤੱਕ ਦੀ ਸਜ਼ਾ ਅੱਗ ਲਾਈ ਦੀ। ਦੱਸੋ ਕੀ ਗੁਨਾਹ ਕਰਦੇ ਨੇ ਕਿਸਾਨ? ਸਾਰੇ ਦੇਸ਼ ਦਾ ਢਿੱਡ ਭਰ ਰਹੇ ਨੇਗੇ। ਇਸ ਵਾਰੀ ਬੌਣੇ ਟੇਡੇ ਕਰਕੇ ਉਸ ਤਰ੍ਹਾਂ ਵੀ ਫਸਲਾਂ ਦਾ ਨੁਕਸਾਨ ਘੱਟ ਹੋਇਆ, ਉਹਦੇ ਬਾਅਦ ਵੀ ਅਸੀਂ ਬਾਰ-ਬਾਰ ਡੀਸੀ ਸਾਹਿਬਾਂ ਨੂੰ ਮਿਲਿਆ ਕਿ ਮੈਡਮ ਉਹਨਾਂ ਦੀ ਗਿਰਦਾਵਰੀ ਕੀਤੀ ਜਾਵੇ, ਕਿਉਂਕਿ ਸਾਡੇ ਰਾਜਗੜ੍ਹ ਦੇ ਪ੍ਰਧਾਨ ਹਰਭਜਨ ਸਿੰਘ ਦੇ ਅੱਠ ਕਿੱਲੇ ਇਹਨਾਂ ਦਾ ਦਿੱਤਾ ਹੋਇਆ ਵੀ ਇੱਕ ਸੌ ਇਕੱਤੀ, ਉਹਦੇ ਵਾਸਤੇ ਵੀ ਅਸੀਂ ਵਾਰ-ਵਾਰ ਮੰਗ ਕਰ ਚੁੱਕੇ ਹਾਂ ਕਿ ਮੈਡਮ ਤੇ ਬਾਕੀ ਸਾਰਾ ਪ੍ਰਸ਼ਾਸਨ ਇੱਥੇ ਆ ਕੇ ਇਹਨਾਂ ਦੀ ਗਰਦਾਵਰੀ ਕਰਕੇ ਲੈ ਕੇ ਜਾਵੇ।
ਜੇ ਕੋਈ ਬੋਲਣਾ ਤਾਂ ਬੋਲ ਲਓ, ਜੋ ਕਰਕੇ ਮੈਂ ਤੁਹਾਨੂੰ।
ਬਾਕੀ ਹੋਰ ਜਿਹੜੀਆਂ ਜੋ ਗੱਲਾਂ ਰਹਿ ਗਈਆਂ ਨੇ, ਮੈਂ ਬੇਨਤੀ ਕਰਦਾ ਸਾਡੇ ਜੇ ਕੋਈ ਬੁਲਾਰਾ ਕੋਈ ਗੱਲ ਰੱਖਣੀ ਚਾਹੁੰਦਾ ਰੱਖ ਸਕਦੇ ਨੇ, ਨਹੀਂ ਇੱਥੇ ਸਮਾਪਤੀ ਹੈ। ਹੁਣ ਆਪਾਂ ਨੇ ਸਾਰਿਆਂ ਨੇ ਮੀਂਹ ਪੈ ਰਿਹਾ ਹੈ, ਆਪੋ ਆਪਣੇ ਘਰਾਂ ਨੂੰ ਜਾ ਕੇ ਆਪਣਾ ਫੈਸਲਾ ਸਾਂਭੋ।
ਨਾਰੇ ਲਵਾ ਦਿਓ, ਨਾਰੇ ਲਵਾ ਦਿਓ।
ਇੱਥੇ ਪਹੁੰਚਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਨਾਰੇ ਲਾ ਕੇ ਸਮਾਪਤੀ ਕਰੀਏ ਜੀ। ਪੰਜਾਬ ਸਰਕਾਰ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ, ਹੱਕਾਂ ਲਈ ਜੋ ਲੜਦੇ ਲੋਕ, ਬੜਾ ਮੁਆਵਜ਼ਾ ਲੈ ਕੇ ਰਹਾਂਗੇ, ਪਰਾਲੀਆਂ ਨੂੰ ਅੱਗਾਂ ਲਾ ਕੇ ਰਹਾਂਗੇ। ਕੇਂਦਰ ਸਰਕਾਰ ਮੁਰਦਾਬਾਦ, ਕਾਰਪੋਰੇਟਾਂ ਦੀ ਦਲਾਲ ਕੇਂਦਰ ਸਰਕਾਰ ਮੁਰਦਾਬਾਦ, ਭੰਡ ਮੁੱਖ ਮੰਤਰੀ ਮੁਰਦਾਬਾਦ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।